ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਤਾਂ ਦੋਸਤੋ, ਇਸ ਵਾਰ ਗਰਮੀ ਬਹੁਤ ਬਹੁਤ ਹੀ ਜ਼ਿਆਦਾ ਪੈ ਰਹੀ ਆ ਤੇ ਉੱਪਰੋਂ ਬੀਜ ਲਈ ਆਪਾਂ ਪਨੀਰੀ। ਕਈ ਕਿਸਾਨ ਵੀਰ ਕਹਿੰਦੇ ਯਾਰ 6-7 ਦਿਨ ਹੋਏ ਆ ਸਾਡੀ ਪਨੀਰੀ ਬੀਜੀ ਨੂੰ ਤੇ ਹਲਕੀ ਹਲਕੀ ਪੀਲੀ ਵੀ ਪੈਣ ਲੱਗ ਗਈ। ਕਈ ਕਿਸਾਨ ਵੀਰ ਕਹਿੰਦੇ ਯਾਰ ਸਾਡੀ ਤਾਂ ਖਾਸੀ ਪੀਲੀ ਪੈ ਗਈ, ਦੌਗੀਆਂ ਦੌਗੀਆਂ ਪੀਲਾ ਪੰਜਾ ਵਾਹਵਾ ਆ ਗਿਆ, ਕਿਹੜੀ ਸਪਰੇਅ ਕਰੀਏ, ਕਿਵੇਂ ਠੀਕ ਹੋਊਗਾ? ਤਾਂ ਦੋਸਤੋ, ਅੱਜ ਮੈਂ ਤੁਹਾਨੂੰ ਅਜਿਹਾ ਫਾਰਮੂਲਾ ਦੱਸਣ ਜਾ ਰਿਹਾ ਨਾ, ਤੁਹਾਡੀ ਪੀਲੀ ਪਨੀਰੀ ਵੀ ਝਟਪਟ ਠੀਕ ਹੋ ਜਾਵੇਗੀ ਅਤੇ ਇਹ ਗਰਮੀ ਤੋਂ ਵੀ ਬਚਾਵੇਗਾ। ਗਰਮੀ ਤਾਂ ਆਪਣੀ ਪਨੀਰੀ ਨੂੰ ਦੇਸੀ ਘਿਓ ਵਾਂਗ ਲੱਗੂਗੀ। ਆਪਾਂ ਕਰਨਾ ਕੀ ਆ, ਦੇਖੋ ਦੋਸਤੋ, ਜੇਕਰ ਤੁਹਾਡੀ ਪਨੀਰੀ ਹਲਕੀ ਹਲਕੀ ਪੀਲੇਪਨ ਚ ਆ ਰਹੀ ਆ, ਵੀ ਇਹ ਸ਼ੁਰੂਆਤ ਹੀ ਹੋਈ ਆ, ਜੇਕਰ ਉਹਦੇ ਨਵੇਂ ਪੱਤੇ ਪੀਲੇ ਆ, ਚਾਹੇ ਚਿੱਟੇ ਆ ਚਾਹੇ ਪੀਲੇ ਆ, ਤਾਂ ਇਹ ਸਿਰਫ ਹੁੰਦੀ ਆ ਲੋਹੇ ਦੀ ਘਾਟ। ਤਾਂ ਇਸ ਲਈ ਆਪਾਂ ਕੀ ਕਰਨਾ, ਲੋਹੇ ਦੀ ਸਪਰੇਅ ਕਰਨੀ ਹੈ। ਕਿਹੜਾ ਲੋਹਾ ਲੈਣਾ? ਚਿਲੇਟਡ 12% ਵਾਲਾ। ਕਿੰਨਾ ਪਾਉਣਾ? ਇੱਕ ਕਨਾਲ ਦਾ, ਕਿਉਂਕਿ ਪਨੀਰੀ ਆਪਣੀ ਹਲੇ ਛੋਟੀ ਆ, 50 ਗ੍ਰਾਮ ਬਹੁਤ ਆ। ਹਰ ਚੌਥੇ ਦਿਨ ਦੁਬਾਰੇ ਰਿਪੀਟ ਕਰ ਦਿਆ ਕਰੋ, ਕਿਉਂਕਿ ਜਦੋਂ ਇੱਕ ਵਾਰ ਲੋਹੇ ਦੀ ਘਾਟ ਆਉਣ ਲੱਗ ਜੇ ਨਾ, ਮੁੜ ਕੇ ਛੇਤੀ ਛੇਤੀ ਪੂਰੀ ਨਹੀਂ ਹੁੰਦੀ, ਤਾਂ ਕਰਕੇ ਆਪਾਂ ਨੂੰ ਸਪਰੇਹਾਂ ਤੇ ਜ਼ੋਰ ਦੇਣਾ ਪਊਗਾ। ਬਾਕੀ ਗਰਮੀ ਬਹੁਤ ਜ਼ਿਆਦਾ ਆ, ਕਈ ਕਿਸਾਨ ਵੀਰ ਕੀ ਕਰਦੇ ਆ, ਠੰਡੇ ਪਾਣੀ ਦੀ ਸਪਰੇਅ ਕਰਦੇ ਆ। ਤਾਂ ਜਿੱਥੇ ਆਪਾਂ ਠੰਡੇ ਪਾਣੀ ਦੀ ਸਪਰੇਅ ਕਰਨੀ ਆ, ਉੱਥੇ ਵਿੱਚ ਹੀ ਲੋਹਾ ਪਾ ਲਿਆ ਕਰੋ ਯਾਰ। ਤਾਂ ਦੋਸਤੋ, ਪਨੀਰੀ ਦੇ ਵਿੱਚ ਸਿਰਫ ਲੋਹੇ ਦੀ ਘਾਟ ਹੀ ਆਉਂਦੀ ਆ, ਇਸ ਕਰਕੇ ਦੋਸਤੋ ਇਸ ਦੀ ਘਾਟ ਆਪਾਂ ਨਹੀਂ ਆਉਣ ਦੇਣੀ। ਹੁਣ ਗਰਮੀ ਤੋਂ ਕਿਵੇਂ ਬਚਾਉਣਾ, ਇਹਦੇ ਲਈ ਕਿਹੜੀ ਸਪਰੇਅ ਕਰੀਏ, ਕਿਹੜੀ ਖਾਦ ਪਾਈਏ? ਕੁਛ ਨਹੀਂ ਕਰਨਾ, ਆਪਾਂ ਬਹੁਤ ਹੀ ਜ਼ਿਆਦਾ ਸਸਤਾ ਜਿਹਾ ਤੱਤ ਲੈਣਾ। ਕਿਹੜਾ? ਮੈਗਨੀਸ਼ੀਅਮ ਸਲਫੇਟ। ਹਾਂ ਦੋਸਤੋ, ਪ੍ਰਤੀ ਕਨਾਲ 1.5 ਤੋਂ 2 ਕਿਲੋ ਵਾਧੂ ਆ। ਯੂਰੀਆ 'ਚ ਮਿਕਸ ਕਰਕੇ ਛਿੱਟਾ ਆਪਾਂ ਮਾਰਨਾ ਨਹੀਂ, ਆਪਾਂ ਰੇਤੇ 'ਚ ਮਿਕਸ ਕਰਕੇ ਛਿੱਟਾ ਮਾਰ ਸਕਦੇ ਹਾਂ, ਜਾਂ ਫਿਰ ਜੇਕਰ ਤੁਹਾਡੀ ਜਿੰਕ ਪਾਉਣ ਵਾਲੀ ਰਹਿੰਦੀ ਆ ਤਾਂ ਜਿੰਕ ਦੇ ਵਿੱਚ ਮਿਲਾ ਕੇ ਛਿੱਟਾ ਮਾਰ ਸਕਦੇ ਹਾਂ। ਤਾਂ ਦੋਸਤੋ, ਜਿਹੜਾ ਮੈਗਨੀਸ਼ੀਅਮ ਸਲਫੇਟ ਆ, ਗਰਮੀ ਦੇ ਵਿੱਚ ਥੋੜ੍ਹਾ ਜ਼ਿਆਦਾ ਕੰਮ ਕਰਦਾ, ਕਿਉਂਕਿ ਇਹ ਡਾਇਰੈਕਟ ਕਲੋਰੋਫਿਲ ਦਾ ਸਾਧਨ ਆ, ਕਲੋਰੋਫਿਲ ਵਧਾਉਣਾ, ਹਰਾ ਪਾਣੀ ਵਧਾਉਣਾ ਇਹਨੇ। ਤਾਂ ਦੋਸਤੋ, ਤੁਹਾਨੂੰ ਯਾਦ ਹੋਊਗਾ ਕਿ ਜਦੋਂ ਵੀ ਜ਼ਿਆਦਾ ਗਰਮੀ ਪੈਂਦੀ ਆ ਅਤੇ ਜੇਕਰ ਆਪਣਾ ਝੋਨਾ ਚੱਲਦਾ ਨਹੀਂ, ਤਾਂ ਉੱਥੇ ਵੀ ਆਪਾਂ ਪ੍ਰਤੀ ਏਕੜ 10 ਕਿਲੋ ਮੈਗਨੀਸ਼ੀਅਮ ਸਲਫੇਟ ਪਾਉਣੇ ਆ ਤੇ ਉੱਥੇ ਵੀ ਇਹ ਨਜ਼ਾਰੇ ਬੰਨ੍ਹ ਦਿੰਦਾ, ਨਾਲ ਦੀ ਨਾਲ ਆਪਣਾ ਝੋਨਾ ਕਾਲਾ ਸ਼ਾਹ ਕਰ ਦਿੰਦਾ। ਤਾਂ ਜੇਕਰ ਤੁਹਾਡੀ ਪਨੀਰੀ ਪੀਲੀ ਪੈ ਰਹੀ ਆ ਤਾਂ ਵੀ ਤੁਸੀਂ ਕੀ ਕਰਨਾ, ਪ੍ਰਤੀ ਕਨਾਲ 1.5 ਤੋਂ 2 ਕਿਲੋ ਮੈਗਨੀਸ਼ੀਅਮ ਸਲਫੇਟ ਪਾਉਣਾ ਅਤੇ ਉਸ ਤੋਂ ਬਾਅਦ ਚਲੇਟਡ ਲੋਹੇ ਦੀਆਂ ਲਗਾਤਾਰ ਚੌਥੇ ਪੰਜਵੇਂ ਦਿਨ ਸਪਰੇਹਾਂ ਕਰਦੇ ਰਹੋ। ਤੁਹਾਡੀ ਪਨੀਰੀ ਕਾਲੇ ਨਾਗ ਵਾਂਗ ਕਾਲੇ ਵੀ ਹੋਵੇਗੀ ਤੇ ਗਰੋਥ ਵੀ ਬਹੁਤ ਕਰੇਗੀ, ਛੇਤੀ ਤਿਆਰ ਹੋਵੇਗੀ, ਬਹੁਤ ਜ਼ਿਆਦਾ ਛੇਤੀ। ਤੁਹਾਨੂੰ ਤਾਂ ਆਪਣੇ ਆਪ ਤੇ ਯਕੀਨ ਨਹੀਂ ਹੋਣਾ, ਯਾਰ ਇਹ ਮੇਰੀ ਪਨੀਰੀ ਆ, ਇੰਨੀ ਛੇਤੀ ਕਿਵੇਂ ਤਿਆਰ ਕਰ ਲਈ, ਯਾਰ ਆਹ ਤਾਂ ਕਮਾਲ ਹੀ ਹੋ ਗਈ। ਬਸ ਦੋਸਤੋ, ਆਪਾਂ ਕੁਝ ਨਹੀਂ ਕਰਨਾ, ਜ਼ਿਆਦਾ ਖਰਚਾ ਨਹੀਂ ਕਰਨਾ, ਆਹ ਸਿੰਪਲ ਜਿਹੀਆਂ ਦੋ ਗੱਲਾਂ ਧਿਆਨ 'ਚ ਰੱਖ ਲਓ, ਤੁਹਾਡੀ ਪਨੀਰੀ ਨੂੰ ਕੁਝ ਵੀ ਨਹੀਂ ਹੋਣਾ। ਬਹੁਤਾ ਜ਼ਿਆਦਾ ਮੱਥਾ ਮਾਰਨ ਦੀ, ਬਹੁਤਾ ਜ਼ਿਆਦਾ ਆਪਣੀ ਪਨੀਰੀ ਤੇ ਖਰਚ ਕਰਨ ਦੀ ਲੋੜ ਨਹੀਂ। ਹੁਣ ਦਿਓ ਇਜਾਜ਼ਤ, ਅੱਜ ਦੀ ਵੀਡੀਓ ਵਿੱਚ ਇੰਨਾ ਕੁ। ਧੰਨਵਾਦ ਦੋਸਤੋ।